ਪਾਕਾ ਪਿੰਡ ਆ ਉੱਥੇ ਪ੍ਰੋਗਰਾਮ ਕੀ ਕਰ, ਰਾਤ ਦਾ ਪ੍ਰੋਗਰਾਮ ਪਹਿਲਾਂ ਤਾਂ ਰਾਤ ਦਾ ਅਸੀਂ ਪਰਹੇਜ਼ ਕਰਦੇ ਵੀ ਰਾਤ ਦਾ ਪ੍ਰੋਗਰਾਮ ਨਾ ਕਰੋ।
ਜੀ।
ਜਦੋਂ ਇਕੱਠ ਬਹੁਤ ਸੀ ਤੇ ਬੰਦੇ ਬਹੁਤ ਤਗੜੇ ਸੀ, ਤੇ ਮੈਂ ਜਦੋਂ ਗਾਉਣ ਲੱਗਾ ਮੈਂ ਤੇ ਦਿਮਾਗ 'ਚ ਆ ਗਿਆ ਮੈਂ ਨਿਕਲਾਂਗਾ ਕਿਹੜੇ ਪਾਸੇ, ਗੇਟ ਤੋਂ ਉਹਨਾਂ ਬੰਦ ਕਰ ਲਿਆ।
ਅੱਛਾ।
ਵੀ ਕੀ ਪਤਾ ਕਿੰਨੇ ਚਿਰ ਗਾਉਣ। ਨਾਲ ਡਰਾਈਵਰ ਨੂੰ ਕਿਹਾ ਮੈਂ ਪਿੱਛੇ ਦੇਖ ਕੇ ਆ ਵੀ ਗਲੀ ਬਾਹਰ ਨਿਕਲਦੀ ਆ।
ਹੂੰ
ਉਹ ਜਦੋਂ 11-12 ਵੱਜ ਗਏ ਤੇ ਉਹ ਅਸੀਂ ਕਿਹਾ ਬੰਦ ਕਰੀ ਜਾਂਦੇ, ਹੋਰ ਕਰੋ, ਹੋਰ ਗਾਓ, ਹੋਰ ਗਾਓ ਕਰੀ ਜਾਣ। ਮੈਂ ਯਾਰ ਬੜਾ ਔਖਾ ਹੈ ਤੇ ਬੰਦ ਨਹੀਂ ਕਰਦੇ। ਫਿਰ ਮੈਂ ਉਹਨੂੰ ਜਿਹੜਾ ਵੀਡੀਓ ਬਣਾਉਂਦਾ ਸੀ ਉਹਨੂੰ ਮੈਂ ਕਿਹਾ ਸਟੇਜ ਉੱਤੇ ਆ ਜਾ, ਉਹ ਜਿਹੜੀ ਵੱਡੀਆਂ ਲਾਈਟਾਂ ਜਿਵੇਂ ਆਇਆ, ਮੈਂ ਕਿਹਾ ਇੱਥੋਂ ਉੱਤੋਂ ਖੜ ਕੇ ਇਹਨਾਂ ਦੀ ਵੀਡੀਓ ਬਣਾ।
ਹੂੰ ਉਹ ਵੀ ਅੱਖਾਂ 'ਚ ਬਹੁਤ ਦਿਖੂਗਾ ਨਾ।
ਉਹ ਬਹੁਤ ਸਟਰੋਂਗ ਸੀ।
ਹਾਂ ਹਾਂ।
ਤੇ ਜਦੋਂ ਮੈਂ ਉਹਨੂੰ ਕਿਹਾ, ਮੈਂ ਜਦੋਂ ਇਹ ਲਾਈਟਾਂ ਪੈ ਗਈਆਂ ਨਾ ਸਾਰਿਆਂ ਸਾਜੀਆਂ ਨੂੰ, ਮੈਂ ਇਕੱਲਾ ਗਾਈ ਜਾਊਂ ਤਾਂ ਸਾਰੇ ਉੱਠ ਕੇ ਕਾਰ ਛਾਲਾਂ ਮਾਰ ਜਾਓ।
ਅੱਛਾ।
ਉਹ ਸਟੇਜ ਤੇ ਹੁਣ ਦਿਖ ਨਹੀਂ ਰਿਹਾ ਕਿਸੇ ਨੂੰ।
ਹਾਂ ਹਾਂ।
ਮੈਂ ਇਕੱਲਾ ਗਾ ਰਿਹਾ ਸੀ, ਉਹ ਸਾਰੇ ਸਾਜੀ ਕੁੜੀ ਵੀ ਛਾਲ ਪਿੱਛੇ ਲਾ ਦੇ। ਤੇ ਜਦੋਂ ਸਾਰੇ ਵੜ ਗਏ ਉੱਤੋਂ ਮੈਂ ਛਾਲ ਮਾਰ ਕੇ ਮਾਰ ਗਿਆ। ਜਦ ਉਹਨਾਂ ਨੇ ਦੇਖਿਆ, ਜਦ ਨੂੰ ਅਸੀਂ ਸ਼ਹਿਰੋਂ ਬਾਹਰ ਨਿਕਲ ਗਏ ਸੀ।
<laughs>